ਅੱਖੀਆਂ ਦੀ ਰਖਵਾਲੀ ਰੱਖ, ਐਨਕ ਭਾਵੇਂ ਕਾਲੀ ਰੱਖ। ਇੱਕੋ ਯਾਰ ਨਾਲ ਯਾਰੀ ਲਾ, ਦੁਸ਼ਮਣ ਪੈਂਤੀ ਚਾਲੀ ਰੱਖ। ਐਬਾਂ ਉੱਤੇ ਪਰਦੇ ਪਾ, ਥਾਲੀ ਉੱਤੇ ਥਾਲੀ ਰੱਖ। ਛੱਡ ਮਿਸਾਲਾਂ ਗੈਰਾਂ ਦੀਆਂ, ਛੱਡ ਮਿਸਾਲਾਂ ਦੂਜਿਆਂ ਦੀਆਂ, ਆਪਣਾ ਆਪ ਮਿਸਾਲੀ ਰੱਖ। ਗੁੱਪ ਹਨੇਰੇ ਦੇ ਵਿੱਚ ਸੱਜਣਾ, ਪਿਆਰ ਦਾ ਦੀਵਾ ਬਾਲੀ ਰੱਖ। ਪਿਆਰ ਦੇ ਬੂਟੇ ਲਾਵਣ ਲਈ ਇੱਕ ਅੱਧਾ ਤੂੰ ਮਾਲੀ ਰੱਖ। ਕਿਸੇ ਦਾ ਬੁਰਾ ਕਦੇ ਨਾ ਕਰ, ਕਿਸੇ ਦਾ ਬੁਰਾ ਕਦੇ ਨਾ ਕਰ, ਸੋਚ ਆਪਣੀ ਤੂੰ ਆਲੀ ਰੱਖ। ਭਾਵੇਂ ਕੋਈ ਖਾਬ ਸਜਾ, ਭਾਵੇਂ ਕੋਈ ਖਾਬ ਸਜਾ, ਅੱਖੀਆਂ ਨੂੰ ਨਾ ਖਾਲੀ ਰੱਖ। ਸੋਚ ਸਮਝ ਕੇ ਬੋਲਿਆ ਕਰ, ਸੋਚ ਸਮਝ ਕੇ ਬੋਲਿਆ ਕਰ, ਮੂੰਹ ਅੱਗੇ ਤੂੰ ਜਾਲੀ ਰੱਖ। ਗੁੱਸਾ, ਗਿਲਾ, ਕਾਮ, ਕ੍ਰੋਧ, ਐਵੇਂ ਨਾ ਇਹ ਸੱਪ ਪਾਲੀ ਰੱਖ। ਗੁੱਸਾ, ਗਿਲਾ, ਕਾਮ, ਕ੍ਰੋਧ, ਐਵੇਂ ਨਾ ਇਹ ਸੱਪ ਪਾਲੀ ਰੱਖ। ਚੰਨਾ ਦਿਲ ਦੀਆਂ ਗੱਲਾਂ ਨੂੰ ਗੱਲੀਂ ਬਾਤੀਂ ਟਾਲੀ ਰੱਖ। ਮੁਜ਼ਤਰ ਮੰਜ਼ਿਲ ਆ ਪਹੁੰਚੀ, ਮੁਜ਼ਤਰ ਮੰਜ਼ਿਲ ਆ ਪਹੁੰਚੀ, ਜੋੜੀ ਖੋਲ੍ਹ ਪੰਜਾਲੀ ਰੱਖ। ਅੱਖੀਆਂ ਦੀ ਰਖਵਾਲੀ ਰੱਖ, ਐਨਕ ਭਾਵੇਂ ਕਾਲੀ ਰੱਖ। ਅੱਖੀਆਂ ਦੀ ਰਖਵਾਲੀ ਰੱਖ, ਐਨਕ ਭਾਵੇਂ ਕਾਲੀ ਰੱਖ। ਇੱਕੋ ਯਾਰ ਨਾਲ ਯਾਰੀ ਲਾ, ਦੁਸ਼ਮਣ ਭਾਵੇਂ ਪੈਂਤੀ ਚਾਲੀ ਰੱਖ।
ਵਾਹ ਜੀ।